ਸਵਾਗਤ ਹੈ ਮਿੱਤਰੋ ਤੁਹਾਡਾ Khush Bhana Farm YouTube channel ਉੱਤੇ। ਅੱਜ ਦੀ ਵੀਡੀਓ ਆਪਣੇ ਹੀ ਪਿੰਡ ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ ਤੋਂ ਕੁਲਵਿੰਦਰ ਬਾਈ ਕੋਲ ਬਣਾ ਰਹੇ ਹਾਂ। ਤਿੰਨ ਗਾਵਾਂ ਦੀ ਵੀਡੀਓ ਬਣਾਉਣੀ ਆ, ਬਾਕੀ ਬੰਦ ਡਿਟੇਲ ਦੀ ਗੱਲ ਕਰਾਂਗੇ ਬਾਈ ਨਾਲ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਆਪਾਂ ਤਿੰਨ ਗਾਵਾਂ ਵਿਖਾਉਣੀਆਂ ਅੱਜ, ਤੇ ਸਭ ਤੋਂ ਪਹਿਲਾਂ ਡੱਬੀ ਗਾਂ ਦੀ ਡਿਟੇਲ ਦੱਸੋ ਜੀ।
ਹਾਂਜੀ, ਇਹ ਡੱਬੀ ਗਾਂ ਵੀਰੇ ਪਾਸੋਂ ਸੂਈ ਆ, ਮਗਰ ਵੱਛੀ ਆ ਇਹਦੇ, ਸੋਲਾਂ ਕਿਲੋ ਬੋਲਾ ਇਹਦੇ ਥੱਲੇ ਤਿਆਰ ਆ।
ਹਾਂਜੀ, ਠੀਕ ਹੈ ਜੀ। ਸੋਲਾਂ ਕਿਲੋ ਤਿਆਰ ਆ।
ਹਾਂਜੀ, ਇਸ ਟਾਈਮ ਦੂਜੇ ਸੂਏ ਸੂਈ ਸੂਈ ਵੀ ਆ, ਮੂੰਹ ਦੀ ਛਿੱਗੀ ਆ।
ਦੂਜੇ ਸੂਏ ਸੂਈ ਹੈ ਜੀ? ਠੀਕ ਹੈ ਜੀ, ਦੂਜੇ ਸੂਏ ਸੂਈ ਆ, ਸੋਲਾਂ ਕਿਲੋ ਬੋਲਾ ਤਿਆਰ ਆ।
ਵੀਹ ਪਲੱਸ ਮਾਲਕ ਨੇ ਦਿੱਤਾ ਬਾਈ। ਹਾਂਜੀ,
ਸਾਫ ਹਵਾਨੇ ਦੀ ਆ, ਸੋਹਣੇ ਥਣ ਦੀ ਆ, ਚੈੱਕ ਕਰ ਸਕਦੇ ਹੋ ਤੁਸੀਂ। ਥਣ ਦੀ
ਵੀਹ ਕਿਲੋ ਮਾਲਕਾਂ ਨੇ ਵੀ ਦਿੱਤਾ ਜੀ।
ਪਹਿਲੇ ਸੂਏ ਵੀਹ ਕਿਲੋ ਦੁੱਧ ਦਿੱਤਾ, ਦੂਜੇ ਸੂਏ
ਹਾਂਜੀ ਹਾਂਜੀ, ਇਸ ਟਾਈਮ ਸੋਲਾਂ ਕਿਲੋ ਬੋਲਾ, ਦੂਜੇ ਸੂਏ ਸੂਈ ਵੀ ਆ, ਪਰਸੋਂ ਸੂਈ ਆ। ਜੇਰ ਵਗੈਰਾ ਦੀ ਜਮਾਂ ਉੱਪਰ ਉੱਪਰ ਸਹੀ ਪੈ ਗਈ ਆ।
ਬਾਈ ਪਲੱਸ ਦੁੱਧ ਦੇ ਦੂਗੀ ਦੂਜੇ ਸੂਏ ਬਾਈ?
ਹਾਂਜੀ, ਦੇ ਦੋਗੇ ਜੀ।
ਠੀਕ ਹੈ ਜੀ, ਬਾਈ ਕਹਿੰਦਾ ਬਾਈ ਪਲੱਸ ਦੁੱਧ ਦੇ ਦੂ ਦੂਜੇ ਸੂਏ। ਬਾਕੀ ਤੋਰ ਕੇ ਵਿਖਾਵਾਂਗੇ, ਤੁਰਦੇ ਹੋਏ ਕਰਿਓ ਚੈੱਕ। ਹਵਾਨੇ ਦੀ ਬਹੁਤ ਸਾਫ ਆ, ਥਣ ਥਣ ਬਹੁਤ ਸੋਹਣਾ ਲੱਗਾ, ਚੈੱਕ ਕਰ ਸਕਦੇ ਹੋ ਤੁਸੀਂ। ਮਗਰ ਵੱਛੀ ਆ, ਵੱਛੀ ਦੇਖ ਸਕਦੇ ਹੋ। ਖੁੱਲੀ ਛੱਡੀ ਆ ਬਾਈ ਨੇ ਪਿੰਜਰੇ ਵਿੱਚ।
ਸੌਦਾ ਕਰਕੇ ਜੇ ਕੋਈ ਬੰਦਾ ਵੱਛੀ ਛੱਡੂ, ਪੰਜ ਹਜ਼ਾਰ ਦੇ ਵੱਛੀ ਰੱਖ ਲਾਂਗੇ ਬਾਈ।
ਠੀਕ ਹੈ ਜੀ, ਬਾਈ ਕਹਿੰਦਾ ਪੰਜ ਹਜ਼ਾਰ ਦੀ ਵੱਛੀ ਰੱਖ ਲਾਂਗੇ ਆਪਾਂ ਜੇ ਆਪਣਾ ਸੌਦਾ ਹੁੰਦਾ। ਚੱਲਦੇ ਹੋਏ ਦੇਖ ਸਕਦੇ ਹੋ, ਹਵਾਨੇ ਦੀ ਕੁਆਲਿਟੀ ਰਾਜੀ ਭਲੀ ਆ, ਸਵੀਂ ਆ ਉਤੋਂ, ਇੰਨੀ ਫਿੱਕੀ ਨਹੀਂ ਕਹਿ ਸਕਦੇ ਕਿ ਠੀਕ ਆ। ਬਾਈ ਇਹਦੀ ਜਿਹੜੀ ਕੀਮਤ ਆ ਉਹ ਕਿੰਨੀ ਹੋਊਗੀ?
ਕੀਮਤ ਫੋਨ ਤੇ ਵੀਰੇ।
ਕੀਮਤ ਫੋਨ ਤੇ ਕਰਾਂਗੇ।
ਹਾਂਜੀ, ਫੋਨ ਤੇ ਵੀਰੇ।
ਠੀਕ ਹੈ ਜੀ, ਤੇ ਇਹ ਦੂਜੇ ਨੰਬਰ ਵਾਲੀ ਗਾਂ ਦੀ ਕੀ ਡਿਟੇਲ ਹੈ?
ਇਹ ਵੀਰੇ ਤੀਜਾ ਸੂਆ ਸੂੰਦੀ ਆ ਜੀ,
ਤੀਜਾ ਸੂਆ ਕਿੰਨੇ ਦਿਨ ਲੈਂਦੀ ਹੈ ਸੂਣ ਚ ਜੀ?
ਇਹ ਲੈ ਜੂ ਹਫਤਾ ਬਾਈ।
ਦੂਜੇ ਸੂਏ ਕਿੰਨਾ ਦੁੱਧ ਦਿੱਤਾ ਨਹੀਂ?
ਇਹਨੇ ਨੌਂ ਕਿਲੋ ਵੀਰੇ ਡੰਗ ਦਾ ਇਹ।
ਅਠਾਰਾਂ ਕਿਲੋ ਦੁੱਧ ਦਿੱਤਾ ਦੂਜੇ ਸੂਏ।
ਹਾਂਜੀ ਹਾਂ, ਦੂਜੇ ਸੂਏ ਪਾ ਦੋਗੇ ਜੀ।
ਵੀਹ ਪਲੱਸ ਪਾ ਦੂਗੀ ਐਤਕੀ? ਵੀਹ ਪਲੱਸ ਪਾ ਦੂਗੀ, ਤੀਜੇ ਸੂਏ ਸੂਣਾ। ਥਣ ਦੇਖ ਸਕਦੇ ਹੋ, ਸੂਣ ਦੇ ਵਿੱਚ ਦਿਨ ਲੈਂਦੀ ਆ, ਤੋਰ ਕੇ ਵਿਖਾਵਾਂਗੇ।
ਇਹ ਲੈ ਜੂ ਹਫਤਾ ਵੀਰੇ ਅਜੇ।
ਤੁਰਦੇ ਹੋਏ ਦੇਖ ਸਕਦੇ ਹੋ, ਸੂਣ ਦੇ ਵਿੱਚ ਦਿਨ ਬਾਕੀ ਆ। ਸੋਹਣਾ ਥਣ ਆ, ਗਰਮੀ ਵਾਲਾ ਇੱਕ ਤੋਹਫਾ ਹੀ ਆ। ਗਰਮੀ ਦੇ ਮੌਸਮ ਵਾਲੀ ਸੋਹਣੀ ਗਾਂ ਚੈੱਕ ਕਰ ਸਕਦੇ ਹੋ ਚੱਲਦੇ ਹੋਏ।
ਨਹੀਂ ਨਹੀਂ, ਬਾਈਆਂ ਦੀ ਵੀਡੀਓ ਬਣਾਉਂਦੇ ਸੀ ਜਦੋਂ ਕਹੇਗਾ ਤੇ ਤਾਂ ਇਹ ਕਰਦੀ ਆ।
ਅੱਛਾ, ਇੱਕ ਥਾਂ ਤੇ ਖੜੀ ਰਹੀ ਹੈ ਪਹਿਲਾਂ।
ਹਾਂ,
ਕਿਸੇ ਨੇ ਬਾਈ ਕਹਿੰਦਾ ਤੋਰੀ ਨਹੀਂ, ਇੱਕ ਥਾਂ ਤੇ ਖੜੀ ਰਹੀ ਹੈ, ਇਸੇ ਕਰਕੇ ਥੋੜੀ ਜਿਹੀ ਕਾਹਲ ਕਰਦੀ ਆ। ਬਾਈ ਇਹ ਤੀਜੇ ਨੰਬਰ ਵਾਲੀ ਗਾਂ ਦੀ ਕੀ ਡਿਟੇਲ ਹੈ ਜੀ?
ਇਹਦੇ ਵੀਰੇ ਤੀਜਾ ਸੂਆ ਸੂੰਦੀ ਆ ਤੇ ਮਾਲਕ ਨੇ ਵੀ ਚੌਦਾਂ ਕਿਲੋ ਦੁੱਧ ਦਿੱਤਾ ਜੀ ਇਹਨੇ।
ਹਾਂਜੀ, ਤੀਜਾ ਸੂਆ ਸੂੰਦੀ ਹੈ, ਦੂਜੇ ਸੂਏ ਚੌਦਾਂ ਕਿਲੋ ਦੁੱਧ ਦਿੱਤਾ, ਐਤਕੀ ਪਾ ਦੂਗੀ ਸਤਾਰਾਂ ਅਠਾਰਾਂ ਦੇ ਕਰੀਬ ਹੀ।
ਹਾਂਜੀ,
ਦੇਖ ਸਕਦੇ ਹੋ ਬਾਈ, ਇਹ ਸਾਹੀਵਾਲ ਦਾ ਕ੍ਰੋਸ ਕਹਿ ਸਕਦੇ ਆ।
ਸੀਜ਼ਨ ਠੰਡੀ ਬਹੁਤ ਆ ਜੀ, ਜੇ ਕੋਈ ਸਾਹੀਵਾਲ ਦਾ ਸ਼ੌਕੀਨ ਹੋਵੇ ਤਾਂ ਜੀ।
ਦੇਖ ਸਕਦੇ ਹੋ ਚੱਲਦੇ ਹੋਏ, ਸਾਫ ਸੁਥਰੀ ਸੋਹਣੀ ਗਾਂ। ਤਿੰਨੇ ਨਗ ਬਾਈ ਦੇ ਬਹੁਤ ਵਧੀਆ, ਸੋਹਣਾ ਥਣ ਲੱਗਾ, ਮੋਟਾ ਥਣ, ਚਵਾਈ ਵਾਲਾ, ਮੋਟੀ ਚਵਾਈ ਵਾਲਾ, ਕੁਆਲਿਟੀ ਚੰਗੀ ਹੈ।
ਬਾਕੀ ਬਾਈ ਤੋਂ ਬਾਈ ਦਾ ਨੰਬਰ ਲਵਾਂਗੇ, ਗੱਲ ਕਰਦੇ ਹਾਂ। ਬਾਈ ਜੀ, ਜਿਹੜਾ ਕੀ ਇਹਨਾਂ ਦੀ ਕੀਮਤ ਆ ਤਿੰਨਾਂ ਗਾਵਾਂ ਦੀ, ਉਹ ਫੋਨ ਉੱਪਰ ਹੀ ਕੀਤੀ ਜਾਊਗੀ?
ਹਾਂਜੀ, ਫੋਨ ਤੇ ਜੀ, ਫੋਨ ਤੇ ਜੀ।
ਜੇਕਰ ਕਿਸੇ ਵੀ ਵੀਰ ਨੇ ਇਹਨਾਂ ਗਾਵਾਂ ਨੂੰ ਖਰੀਦਣਾ ਹੈ ਤੇ ਉਹ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਦਾ ਨੰਬਰ ਸਕਰੀਨ ਉੱਪਰ ਵੀ ਚੱਲੂਗਾ। ਬਾਈ ਤੋਂ ਪੁੱਛਦੇ ਹਾਂ। ਬਾਈ ਜੀ, ਤੁਹਾਡਾ ਨੰਬਰ ਕੀ ਹੈ ਜੀ?
ਸਤਾਨਵੇਂ ਅੱਠ ਸੌ ਚਾਰ ਜੀ ਪੰਜਾਹ ਦੋ ਸੌ ਬੱਤੀ ਜੀ।
ਠੀਕ ਹੈ ਜੀ, ਠੀਕ ਹੈ। ਬਾਈ ਤੋਂ ਬਾਈ ਦਾ ਆਪਾਂ ਨੰਬਰ ਲੈ ਲਿਆ। ਜੇਕਰ ਕਿਸੇ ਵੀ ਵੀਰ ਨੂੰ ਇਹਨਾਂ ਤਿੰਨਾਂ ਗਾਵਾਂ ਚੋਂ ਕੋਈ ਵੀ ਗਾਂ ਪਸੰਦ ਆਉਂਦੀ ਹੈ, ਕੋਲੇ ਆ ਕੇ ਆਪਣੀ ਤਸੱਲੀ ਕਰਕੇ ਖਰੀਦ ਕੇ ਲਿਜਾ ਸਕਦਾ। ਤਿੰਨੇ ਨਗ ਬਹੁਤ ਵਧੀਆ, ਸਾਫ ਸੁਥਰੇ, ਸੋਹਣੇ ਆ। ਬਾਕੀ ਆਪਣੀ ਫੁੱਲ ਤਸੱਲੀ ਕਰੋ, ਫੇਰ ਖਰੀਦ ਕੇ ਲੈ ਕੇ ਜਾਓ। ਬਾਕੀ ਵੀਡੀਓ ਨੂੰ ਲਾਸਟ ਤੱਕ ਵੇਖਣ ਵਾਸਤੇ ਧੰਨਵਾਦ।